ਇੱਕੀ ਗੱਲਬਾਤ ਕੋਣ ਸੀ ਜਿਹੜਾ ਇਹ ਬੰਦਾ ਨੈਰਸਿਡਿਕਾ ਕੀ ਲੱਗਦਾ ਏ ਤੁਹਾਡਾ ਇਹ ਸਾਡੇ ਚਾਚੇ ਦਾ ਬੇਟਾ ਸੀਗਾ ਜੀ ਕੀ ਨਾਮ ਸੀ ਇਹਦਾ ਇਹਦਾ ਨਾਮ ਗੁਰਦਿੱਤਾ ਜੀ ਓਦਾਂ ਗੁਰੀ ਗੁਰੀ ਕਹਿੰਦੇ ਨੇ ਜੀ ਇਹਨੂੰ ਤੇ ਆਪਣੀ ਗੈਸ ਏਜੰਸੀ ਚ ਲੱਗਿਆ ਹੋਇਆ ਸੀਗਾ ਜੀ ਸਿਲੰਡਰ ਵਗੈਰਾ ਦੇ ਕੇ ਆਉਂਦਾ ਸੀਗਾ ਤੇ ਅੱਜ ਸੀ ਵਾਪਸ ਆ ਰਿਹਾ ਸੀਗਾ ਜੀ ਹੁਣ ਕੀ ਪਾਣਾ ਵਰਤਿਆ ਇਹਦਾ ਕਹਿ ਨਹੀਂ ਸਕਦੇ ਕਿੰਨੇ ਭੈਣ ਭਰਾ ਨੇ ਇਹ ਭੈਣ ਜੀ ਸੱਤ ਭਰਾ ਸੱਤ ਭੈਣਾਂ ਨੇ ਜੀ ਤੇ ਇੱਕ ਇੱਕ ਭਰਾ ਆ ਜੀ ਕੋਲੋਂ بس ਗੁੜੀਆ ਇਹਦੇ ਕੋਲ ਮੈਨੂੰ ਲੱਗਦਾ ਜੀ ਛੋਟੀ ਐ 2 2 ਸਾਲ ਦੀ ਗੁੜੀਆ ਜੀ ਓ ਕੀ ਹੁਣ ਪਰਮਾਤਮਾ ਭਲੀ ਕਰੇ ਜੀ ਠੀਕ ਕੀ ਨਾਮ ਹੈ ਜੀ ਮੇਰਾ ਨਾਮ ਕਪਿਲ ਕੋਸ਼ਲ ਮਾਲੀਕਾ ਜੀ ਕੋਸ਼ਲ ਐਚਪੀ ਗੈਸ ਪਾਤਰਾ ਤੋਂ ਇੱਕ ਕੀ ਗੱਲ ਬਾਤ ਹੋਈ ਧੀ ਆਪਣੀ ਇੱਕ ਗੱਡੀ ਦੀ ਜਿਹੜੇ ਵੀਡੀਓ ਵੀ ਵਾਇਰਲ ਹੋਈ ਜਾਂਦੀ ਵੀ ਗੱਡੀ ਜਿਹੜੀ ਨੈਰਚੀ ਡਿੱਗੀ ਐ ਕੀ ਮਾਮਲਾ ਐ ਸਾਡੀ ਕੱਲ ਗੱਡੀ ਆਪਣੇ ਡਿਲੀਵਰੀ ਤੇ ਗਈ ਸੀ ਇਹ ਸ਼ਾਮ ਨੂੰ 5:00 ਵਜੇ ਜਿਹੜਾ GPS ਆਫ ਹੋ ਗਿਆ ਜੀ ਸਾਨੂੰ ਮਤਲਬ ਲੋਕਾਂ ਦੇ ਫੋਨ ਆਏ ਕਿ ਸਿਲੰਡਰ ਐਵੇਂ ਡਿੱਗੇ ਜਾ ਰਹੇ ਨੇ ਫਿਰ ਮੈਂ ਸ਼ਤਰਾਨੇ ਮੇਰੇ ਮਿੱਤਰ ਨੇ ਉਹਨਾਂ ਨੂੰ ਭੇਜਿਆ ਕਿ ਤੁਸੀਂ ਚਾਓ ਮੈਂ ਆ ਰਿਹਾ ਉਹ ਦੇਖਿਆ ਕਿ ਸਿਲੰਡਰ ਤਾਂ ਸਾਰੇ ਰੁੜ ਚੁਕੇ ਸੀ ਜਿੱਥੇ GPS ਦੀ ਲੋਕੇਸ਼ਨ ਆਫ ਹੋਈ ਹੈ ਉੱਥੇ ਆ ਕੇ ਦੇਖਿਆ ਕਿ ਮਤਲਬ ਲੋਕਾਂ ਨੇ ਦੱਸਿਆ ਕਿ ਗੱਡੀ ਇੱਥੇ ਡਿੱਗੀ ਹੈ ਉਸ ਤੋਂ ਬਾਅਦ ਅਸੀਂ ਇੱਥੇ ਪਹੁੰਚ ਕੇ ਇੱਥੇ ਸੂਬਾ ਖੜੇ ਹਾਂ ਜੀ ਕੀ ਮੈਟਰ ਕੀ ਸਮਝ ਕੋਈ ਲੱਗਿਆ ਪਤਾ ਵੀ ਕਿਨੇ ਗੱਡੀ ਡਿੱਗਣ ਦਾ ਜਾਂ ਕੀ ਹੋਇਆ ਕੁਛ ਨਹੀਂ ਸਮਝ ਆਇਆ ਜੀ ਸਾਡੇ ਦਾ ਮਤਲਬ ਰੂਟੀਨ ਚ ਗੱਡੀਆਂ ਚੱਲਦੀਆਂ ਨੇ ਜੀ ਕੋਈ ਐਹੋ ਜੀ ਗੱਲਬਾਤ ਨਹੀਂ ਹੋਈ ਮੁੰਡੇ ਨਾਲ ਵੀ ਆਰਾਮ ਨਹੀਂ ਕਿ ਮੈਂ ਆ ਰਿਹਾ ਜੀ ਬਸ ਵਾਪਸ ਉਸ ਤੋਂ ਬਾਅਦ ਤੁਹਾਡੇ ਨਾਲ ਆਖਰੀ ਗੱਲਬਾਤ ਕਦੋਂ ਹੋਈ ਹੈ ਡਰਾਈਵਰ 4:00 ਵਜੇ ਮੇਰੇ ਨਾਲ ਹੋਈ ਹੈ ਕਹਿੰਦਾ ਮੈਂ ਚੱਲ ਪਿਆ ਜੀ ਬਸ ਮੈਂ ਪਹੁੰਚੂਗਾ ਬਸ ਨਾਮ ਕਿਸੇ ਡਰਾਈਵਰ ਦਾ ਕਿਹੜੇ ਪਿੰਡ ਦਾ ਰਹਿਣ ਵਾਲਾ ਸੀ ਸਿੰਘ ਜੀ ਇਹ ਪਾਤੜਾ ਦਾ ਰਹਿਣ ਵਾਲਾ ਸੀ ਠੀਕ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੋਈ ਕਾਰਵਾਈ ਪੁਲਸ ਪਰਚਾਤਨ ਸਾਡੇ ਨਾਲ ਰਾਤ ਨੂੰ ਵੀ ਸਾਡੇ ਨਾਲ ਹੀ ਸੀ ਜੀ ਗੋਤਾਖੋਰ ਵੀ ਸੀ ਤੇ ਸਵੇਰੇ ਅਸੀਂ ਜਿਹੜੀ ਗੱਡੀ ਕੱਢ ਕੇ ਗੱਡੀ ਘੜਵਾਈ ਹੈ ਉਸ ਤੋਂ ਬਾਅਦ ਮਤਲਬ ਪੁਲਸ ਵਾਲਿਆਂ ਨੇ ਕਿਹਾ ਕਿ ਜੇ ਸਾਨੂੰ ਫੋਨ ਕਰਦੇ ਹੋ ਕਿ ਜਦੋਂ ਕੋਈ ਕਾਰਵਾਈ ਠੀਕ ਚਰਨਜੀਤ ਜੀ ਇੱਕ ਜਿਹੜੀ ਗੱਡੀ ਪਖੜਾ ਨਹਿਰ ਚ ਸਿਲੰਡਰ ਵਾਲੀ ਡਿੱਗੀ ਸੀ ਇਹ ਮਾਮਲੇ ਬਾਰੇ ਕੀ ਜਾਣਕਾਰੀ ਮਿਲੀ ਹੈ ਕੀ ਸਾਹਮਣੇ ਆਇਆ ਕੱਲ ਸਾਨੂੰ 8 ਵਜੇ ਇਨਫੋਰਮੇਸ਼ਨ ਮਿਲੀ ਹੈ ਵੀ ਕੋਈ ਸਿਲੰਡਰ ਵਾਲੀ ਗੱਡੀ ਨਾਮ ਲੂਮ ਪਖੜਾ ਨਹਿਰ ਚ ਡਿੱਗ ਗਈ ਜੀ ਉਸ ਤੋਂ ਬਾਅਦ ਰਾਤ ਗੁੱਤਾਖੋਰਾ ਬਲਾਈ ਸੀ ਰਾਤ ਨੇਰੀ ਚ ਗੁੱਤਾਖੋਰਾ ਪਾਕੜਾ ਨਹਿਰ ਵਿੱਚ ਨਹੀਂ ਬੜੀ ਉਸ ਤੋਂ ਬਾਅਦ ਅੱਜ ਸਵੇਰੇ ਗੁੱਤਾਖੋਰਾ ਨੇ ਟਰੇਨ ਮਗਾ ਕੇ ਉਹਨੂੰ ਬਾਹਰ ਕੱਢਿਆ ਜਿਸ ਵਿੱਚ ਕਿਸੇ ਵਿਅਕਤੀ ਦੀ ਕੋਈ ਵੀ ਜਾਣਕਾਰੀ ਅਜੇ ਤੀਕ ਪਤਾ ਨਹੀਂ ਲੱਗ ਸਕਿਆ ਜੀ ਕੀ ਕੋਝਾ ਜੋ ਇਸ ਵਿੱਚ ਨਹਿਰ ਚ ਕੀ ਕੱਢਿਆ ਗਿਆ ਸੀ ਟਰੇਨ ਦੇ ਨਾਲ ਟਰੇਨ ਦੇ ਨਾਲ ਬਲੇਰੋ ਪੀਕਅਪ ਗੱਡੀ ਨੂੰ ਬਾਹਰ ਕੱਢਿਆ ਗਿਆ ਤੇ ਜੋ ਕਿਸੇ ਵੱਲੋਂ ਕੋਈ ਇਤਲਾਹ ਕੀ ਵੀ ਆਈ ਸੀ ਆਪਾਂ ਨੂੰ ਕੋਈ ਇਤਲਾਹ ਹੀ ਅਜੇ ਤੱਕ ਅੱਜ ਕਿਸੇ ਵਿਅਕਤੀ ਬਾਰੇ ਪਤਾ ਨਹੀਂ ਲੱਗ ਸਕਿਆ ਜਿਹੜਾ ਵੀ ਹਫਲਾ ਨੇਰ ਵਿੱਚ ਵਿਅਕਤੀ ਰਿ ਗਿਆ ਜੀ